ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਿਰਦੈ ਚਰਨ ਕਮਲ ਪ੍ਰਭ ਧਾਰੇ, ਪੂਰੇ ਸਤਿਗੁਰ ਮਿਲ ਨਿਸਤਾਰੇ। ਗੋਬਿੰਦ ਗੁਣ ਗਾਵੋ ਮੇਰੇ ਭਾਈ, ਮਿਲ ਸਾਧੂ ਹਰ ਨਾਮ ਧਿਆਈ। ਰਹਾਉ। ਦੁਲਭ ਦੇਹ ਹੋਈ ਪਰਵਾਨ, ਸਤਿਗੁਰ ਤੇ ਪਾਇਆ ਨਾਮ ਨੀਸਾਨ। ਹਰ ਸਿਮਰਤ ਪੂਰਨ ਪਦ ਪਾਇਆ, ਸਾਧ ਸੰਗ ਭੈ ਭਰਮ ਮਿਟਾਇਆ। ਜਤ ਕਤ ਦੇਖੋ ਤਤ ਰਹਿਆ ਸਮਾਏ, ਨਾਨਕ ਦਾਸ ਹਰ ਕੀ ਸਰਣਾਇ। ਜਤ ਕਤ ਦੇਖੋ ਤਤ ਰਹਿਆ ਸਮਾਇ, ਨਾਨਕ ਦਾਸ ਹਰ ਕੀ ਸਰਣਾਇ। Waheguru Ji Ka Khalsa Waheguru Ji Ki Fateh. ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਤਰਿਆਨਵੇਂ ਦੇ ਉੱਪਰ ਅੰਕਿਤ ਹੈ। ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਗੋਬਿੰਦ ਗੁਣ ਗਾਵੋ ਮੇਰੇ ਭਾਈ। ਪ੍ਰਮਾਤਮਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਅਨੇਕਾਂ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਤਿਗੁਰੂ ਜੀ ਨੇ ਵਰਤੇ ਹੈ। ਚਾਹੇ ਗੁਰੂ ਸਾਹਿਬ ਦੀ ਬਾਣੀ ਹੈ, ਚਾਹੇ ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਸਿੱਖਾਂ ਦੀ ਬਾਣੀ ਹੈ, ਅਕਾਲ ਪੁਰਖ ਪਰਮੇਸ਼ਰ ਦੇ ਬੇਅੰਤ ਨਾਮ ਜਿਹੜੇ ਆ ਉਹ ਵਰਣਨ ਕੀਤੇ ਆ। ਚਾਹੇ ਸ਼ਬਦ ਅੱਲਾ ਹੈ, ਰਾਮ ਹੈ, ਗੋਬਿੰਦ ਹੈ, ਮੁਰਾਰੀ ਹੈ, ਗੋਪਾਲ ਹੈ, ਅਨੇਕਾਂ ਨਾਮ। ਬਲਿਹਾਰੀ ਜਾਉ ਜੇਤੇ ਤੇਰੇ ਨਾਮ। ਕਿਉਂਕਿ ਜਿਸ ਤਰ੍ਹਾਂ ਪਾਣੀ ਹੁੰਦਾ ਨਾ, ਪਾਣੀ ਨੂੰ ਕੋਈ ਜਲ ਕਹਿੰਦਾ ਹੈ, ਕੋਈ ਆਬ ਕਹਿੰਦਾ, ਕੋਈ ਅਬ ਕਹਿੰਦਾ ਹੈ, ਕੋਈ ਵਾਟਰ ਕਹਿੰਦਾ ਹੈ, ਪਰ ਹੈ ਤਾਂ ਪਾਣੀ ਹੈ। ਅਲੱਗ-ਅਲੱਗ ਨਾਮ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਇਨ ਕਰਨਾ। ਗੋਬਿੰਦ ਗੁਣ ਗਾਵੋ ਮੇਰੇ ਭਾਈ। ਸਤਿਗੁਰੂ ਮਹਾਰਾਜ ਸਾਡੇ ਤੇ ਬੜੀ ਵੱਡੀ ਕਿਰਪਾ ਕੀਤੀ, ਬੜੀ ਰਹਿਮਤ ਕੀਤੀ ਸਾਡੇ ਜੀਵਨ ਦੇ ਵਿੱਚ। ਕਿਉਂਕਿ ਜਿਹੜਾ ਸਮਾਂ ਹੈ, ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਅਸੀਂ ਦੋ ਸ਼ਬਦ ਵਰਤਦੇ ਹਾਂ ਪੰਜਾਬੀ ਦੇ ਵਿੱਚ, ਜਿਹੜਾ ਵੀ ਲਫ਼ਜ਼ ਆਏਗਾ ਉਹਦਾ ਅਰਥ ਹੈ। ਜੋ ਨਿਕਲ ਗਿਆ, ਜਿਹੜਾ ਦਿਨ ਨਿਕਲ ਗਿਆ ਉਹਨੂੰ ਆਪਾਂ ਕੱਲ੍ਹ ਕਹਿੰਦੇ ਹਾਂ, ਤੇ ਜਿਹੜਾ ਆਏਗਾ ਉਹਨੂੰ ਵੀ ਕੱਲ੍ਹ ਕਹਿੰਦੇ ਹਾਂ। ਪਰ ਜਿਹੜਾ ਨਿਕਲ ਗਿਆ ਉਹ ਵੀ ਨਹੀਂ ਆਏਗਾ, ਤੇ ਜਿਹੜਾ ਕੱਲ੍ਹ ਆਉਣਾ ਉਹ ਵੀ ਨਹੀਂ ਆਏਗਾ। ਹੁਣ ਕੱਲ੍ਹ ਆਪਾਂ ਕੀ ਕਹਾਂਗੇ? ਅੱਜ। ਕੱਲ੍ਹ ਫਿਰ ਪਹੁੰਚ ਜਾਂਗੇ ਚੌਵੀ ਘੰਟੇ ਬਾਅਦ ਅੱਜ। ਕੱਲ੍ਹ ਤਾਂ ਆਏਗਾ ਨਹੀਂ। ਬਜ਼ੁਰਗ ਕਹਿੰਦੇ ਹੁੰਦੇ ਸੀ ਕੱਲ੍ਹ ਨਾਮ ਕਾਲ ਦਾ, ਕੱਲ੍ਹ ਕਦੇ ਵੀ ਨਹੀਂ ਆਏਗਾ। ਹਾਂ ਕੱਲ੍ਹ ਕਰ ਲਾਂਗੇ, ਤੇ ਕੱਲ੍ਹ ਜਦੋਂ ਆਏਗਾ ਤਾਂ ਉਦੋਂ ਕਹਿੰਦੇ ਅੱਜ ਹੋ ਗਿਆ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ, ਆਹ ਸਵਾਸ ਨਿਕਲ ਗਿਆ, ਇੱਕ ਆਏਗਾ, ਇੱਕ ਅਸੀਂ ਵਰਤਮਾਨ ਵਿੱਚ ਲੈ ਰਹੇ, ਤੇ ਜਿਹੜਾ ਗੁਜ਼ਰ ਗਿਆ, ਜਿਹੜਾ ਸਵਾਸ ਨਿਕਲ ਉਹ ਵਾਪਸ ਥੋੜ੍ਹੇ ਆਏਗਾ। ਔਰ ਇੱਥੇ ਕੋਈ ਚੌਵੀ ਘੰਟੇ ਦੀ ਗੱਲ ਨਹੀਂ ਕੀਤੀ। ਸਤਿਗੁਰੂ ਤਾਂ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇਂ ਤਿਸੇ ਸਰੇਵੋ ਜਾਂ ਕੇ ਜੀ ਪ੍ਰਾਣ। ਆ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਨਾ, ਅਕਾਲ ਚਲਾਣਾ ਜਿਹਨੂੰ ਆਪਾਂ ਕਹਿੰਦੇ ਆ, ਇਹ ਪੰਜਾਬੀ ਵਿੱਚ ਆਪਾਂ ਕਹਿੰਦੇ ਗੁਜ਼ਰ ਗਿਆ, ਉਹਦੇ ਸੰਸਕਾਰ ਤੇ ਚਲੇ ਗਏ, ਉਹਦੇ ਭੋਗ ਤੇ ਚਲੇ ਗਏ, ਕਹਿੰਦੇ ਜੀ ਗੁਜ਼ਰ ਗਿਆ। ਪਰ ਇਹ ਨਹੀਂ ਸੋਚ ਰਿਹਾ ਵੀ ਗੁਜ਼ਰ ਤਾਂ ਮੈਂ ਵੀ ਰਿਹਾ ਹਾਂ, ਮੈਂ ਕਿਹੜਾ ਵੱਡਾ ਹੋ ਰਿਹਾ, ਮੈਂ ਵੀ ਗੁਜ਼ਰ ਗਿਆ, ਅੱਜ ਦਾ ਦਿਨ ਵੀ ਗੁਜ਼ਰ ਗਿਆ। ਸੌਂ ਜਾਵਾਂਗੇ, ਰਾਤ ਵੀ ਗੁਜ਼ਰ ਜਾਏਗੀ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਈ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਗੁਜ਼ਰ ਗਿਆ ਨਾ, ਉਹ ਗੁਜ਼ਰ ਗਿਆ, ਉਹ ਤਾਂ ਸਰੀਰ ਕਰਕੇ ਚਲਾ ਗਿਆ, ਤੇ ਗੁਜ਼ਰ ਤਾਂ ਅਸੀਂ ਵੀ ਰਹੇ ਹਾਂ। ਇੱਕ ਇੱਕ ਸਵਾਸ ਸਾਡਾ ਗੁਜ਼ਰ ਗਿਆ, ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ ਇਹ ਤਾਂ ਭਰੋਸਾ ਕੋਈ ਨਹੀਂ।
ਹਮ ਆਦਮੀ ਹਾਂ ਇੱਕਦਮ ਹੀ। ਤੇ ਜਿਹੜਾ ਭਰੋਸਾ ਸਾਨੂੰ ਜੀਵਨ ਦੇ ਵਿੱਚ ਬਣਿਆ, ਜੋ ਅਸੀਂ ਬਣਾਈ ਬੈਠੇ ਹਾਂ ਵੀ ਉਹ ਗੁਜ਼ਰ ਗਿਆ ਹੈ, ਮਹਾਰਾਜ ਕਹਿੰਦੇ ਨਹੀਂ ਭਾਈ, ਜੋ ਆਇਆ ਉਹਨੇ ਗੁਜ਼ਰ ਜਾਣਾ। ਆ ਪੜ੍ਹਦੇ ਨਾ, ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੇ ਕਾਲ। ਕਰਨਾ ਕੀ ਹੈ? ਨਾਨਕ ਹਰ ਗੁਣ ਗਾਏ ਲੈ, ਗੋਬਿੰਦ ਗੁਣ ਗਾਵੋ ਮੇਰੇ ਭਾਈ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਗੁਣ ਗਾਓ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਗੁਜ਼ਰ ਗਿਆ, ਤੂੰ ਵੀ ਗੁਜ਼ਰ ਰਿਹਾ ਤੇ ਅਸੀਂ ਵੀ ਮੌਤ ਦੇ ਨਜ਼ਦੀਕ ਜਾ ਰਹੇ ਹਾਂ। ਸਮਾਂ ਗੁਜ਼ਰਦਾ ਹੀ ਜਾ ਰਿਹਾ ਨਾ, ਸਮੇਂ ਨੂੰ ਥੋੜ੍ਹੇ ਕੋਈ ਫੜ ਸਕਦਾ ਹੈ। ਆ ਘੜੀ ਟਿਕ ਟਿਕ ਕਰਦੇ ਚੱਲਦੀ ਜਾ ਰਹੀ। ਜਿਸ ਤਰ੍ਹਾਂ ਇੱਕ ਘੜਾ ਹੁੰਦਾ, ਇੱਕ ਟੁੱਟਾ ਹੁੰਦਾ ਤੇ ਇੱਕ ਫੁੱਟਾ ਹੁੰਦਾ। ਤੇ ਜਿਹੜਾ ਫੁੱਟਾ ਹੁੰਦਾ ਨਾ, ਜਿਹਨੂੰ ਫੁੱਟਾ ਕਹਿੰਦੇ ਆ, ਉਹਦੇ ਵਿੱਚ ਤਰੇੜ ਆ ਜਾਂਦੀ ਹੈ। ਉਹ ਤਿਪਕਾ ਤਿਪਕਾ ਕਰਕੇ, ਇੱਕ ਇੱਕ ਬੂੰਦ ਕਰਕੇ ਉਹ ਪਾਣੀ ਵਿੱਚੋਂ ਸਿਮ ਜਾਂਦਾ ਤੇ ਉਹ ਘੜਾ ਖਾਲੀ ਹੋ ਜਾਂਦਾ। ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਸੀਝੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਫੂਟੇ। ਕੱਲ ਵੀ ਇੱਕ ਬੇਨਤੀ ਕੀਤੀ ਸੀ, ਕਿਉਂਕਿ ਅਸੀਂ ਦੇਖ ਰਹੇ ਹਾਂ ਉਮਰ ਸਾਡੀ ਬੀਤ ਰਹੀ ਹੈ। ਸਤਿਗੁਰੂ ਕਹਿੰਦੇ ਆਇਆ ਕਾਹਦੇ ਵਾਸਤੇ ਸੀ? ਆ ਗੁਰੂ ਅਰਜਨ ਸਾਹਿਬ ਜੀ ਦਾ ਇੱਕ ਸ਼ਬਦ ਆਉਂਦਾ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਬੱਬਾ ਹਾਹਾ ਤਤੇ ਨੂੰ ਬਿਹਾਰੀ, ਬਹਿਤੀ ਮਤਲਬ ਬਹਿ ਰਹੀ ਹੈ, ਨਦੀ ਇੱਕ ਬਹਿ ਰਹੀ ਹੈ। ਅਸੀਂ ਕਿੱਥੇ ਵੀ ਜਾਈਏ, ਅਸੀਂ ਕਹਿੰਦੇ ਉਹ ਨਦੀ ਤਾਂ ਉੱਥੇ ਦੀ ਉੱਥੇ ਹੈ, ਮੈਨੂੰ ਤਾਂ ਵੀਹ ਸਾਲ ਹੋ ਗਏ ਦੇਖਦੇ, ਮੈਨੂੰ ਪੰਜਾਹ ਸਾਲ ਦੇਖਦੇ ਹੋ ਗਏ, ਨਦੀ ਉੱਥੇ ਦੀ ਉੱਥੇ। ਨਦੀ ਉੱਥੇ ਹੀ ਆ, ਨਦੀ ਥੋੜ੍ਹੇ ਕਿਤੇ ਜਾਣੀ ਹੈ। ਨਦੀ ਦੇ ਵਿੱਚ ਜਿਹੜਾ ਪ੍ਰਵਾਹ ਹੈ, ਪਾਣੀ ਜਿਹੜਾ ਹੈ, ਉਹ ਵਹਿ ਰਿਹਾ ਹੈ। ਬਹਿਤੀ ਜਾਤ ਵਹਿ ਰਿਹਾ ਹੈ, ਨਦੀ ਉੱਥੇ ਹੀ ਆ। ਅਸੀਂ ਕੀ ਦੇਖਦੇ ਹਾਂ? ਕਿਨਾਰੇ। ਅਸੀਂ ਦੇਖਦੇ ਹਾਂ ਮਿੱਟੀ, ਅਸੀਂ ਆ ਮਿੱਟੀ ਦੇਖ ਰਹੇ ਨਾ, ਸਟੇਚਰ ਦੇਖ ਰਹੇ ਹਾਂ, ਆਪਣਾ ਬੁੱਤ ਦੇਖ ਰਹੇ ਹਾਂ, ਆਪਣਾ ਸਰੀਰ ਦੇਖ ਰਹੇ ਹਾਂ, ਪਰ ਜੋ ਅੰਦਰ ਪ੍ਰਵਾਹ ਚੱਲ ਰਿਹਾ, ਉਹ ਸਵਾਸ ਜਿਹੜੇ ਗੁਜ਼ਰ ਰਹੇ ਆ, ਖਤਮ ਹੋ ਰਹੇ ਆ, ਉਹਦੇ ਵੱਲ ਨਹੀਂ ਦੇਖ ਰਹੇ। ਨਦੀ ਤਾਂ ਵਹਿ ਰਹੀ ਆ। ਕਹਿੰਦੇ ਮਹਾਰਾਜ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਕਦੇ ਉਧਰ ਨਜ਼ਰ ਨਹੀਂ ਮਾਰੀ। ਅਸੀਂ ਸੋਚਿਆ ਵੀ ਕਿਸੇ ਦੇ ਸੰਸਕਾਰ ਤੇ ਚਲੇ ਗਏ, ਕਿਸੇ ਦੇ ਭੋਗ ਤੇ ਚਲੇ ਗਏ, ਵੀ ਉਹ ਚਲਾ ਗਿਆ, ਅਸੀਂ ਨਹੀਂ ਜਾਣਾ। ਮਹਾਰਾਜ ਕਹਿੰਦੇ ਤੂੰ ਵੀ ਗੁਜ਼ਰ ਰਿਹਾ, ਇੱਕ ਇੱਕ ਸਵਾਸ ਗੁਜ਼ਰ ਰਿਹਾ, ਅਗਲਾ ਆਉਣਾ ਕਿ ਨਹੀਂ ਇਹ ਤਾਂ ਸਤਿਗੁਰ ਨੂੰ ਪਤਾ ਹੈ।
ਹਰ ਜਪਦਿਆਂ ਇੱਕ ਖਿੰਨ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ। ਬੜੀਆਂ ਵੱਡੀਆਂ ਵੱਡੀਆਂ ਸਕੀਮਾਂ ਮਨੁੱਖ ਬਣਾ ਕੇ ਬੈਠਾ ਹੈ, ਬਹੁਤ ਕੁਝ ਕਰਕੇ ਬੈਠਾ ਹੈ, ਪਰ ਮਹਾਰਾਜ ਕਹਿੰਦੇ ਉਹਦੇ ਪਰਮੇਸ਼ਰ ਦੇ ਹੱਥ, ਹਾਂ ਜੋ ਤੂੰ ਕਰਨਾ ਸੀ ਉਹ ਕੀਤਾ ਨਹੀਂ। ਮਹਾਰਾਜ ਕਹਿੰਦੇ ਗੋਬਿੰਦ ਗੁਣ ਗਾਵੋ ਮੇਰੇ ਭਾਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀ। ਇੱਕ ਹੁੰਦਾ ਸਖਾਰਥ ਤੇ ਇੱਕ ਹੁੰਦਾ ਅਕਾਰਥ, ਬੇਅਰਥ, ਜਿਹਦਾ ਅਰਥ ਹੀ ਕੋਈ ਨਹੀਂ, ਬੇਅਰਥ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹਿੰਦੇ ਸਾਰਾ ਜਨਮ ਵਿਅਰਥ ਗਵਾ ਲਿਆ ਤੇ ਸਤਿਗੁਰੂ ਕੀ ਕਰਾਂ? ਮਹਾਰਾਜ ਕਹਿੰਦੇ ਕਿ ਸੁਣ ਮੇਰੀ ਗੱਲ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ। ਕਹਿੰਦੇ ਫਿਰ ਜੇ ਜਪਣਾ ਹੀ ਆਣਾ, ਦਿਨ ਰਾਤ ਇੱਕ ਕਰਦੇ, ਫਿਰ ਉਦਾਂ ਪਿਆਰ ਕਰ ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ। ਤਕਰੀਬਨ ਇੱਕ ਸੌ ਅੱਠ ਵਾਰੀ ਮਛਲੀ ਨਾਮ ਆਇਆ, ਮਛਲੀ, ਮੀਨ, ਮਾਛੀ ਗੁਰਬਾਣੀ ਦੇ ਵਿੱਚ। ਕਿਉਂ ਉਦਾਹਰਨ ਦਿੱਤੀ ਹੈ? ਕਿਉਂਕਿ ਉਹ ਖੁਸ਼ਕੀ ਵਿੱਚ ਨਹੀਂ ਰਹਿੰਦੀ, ਪਾਣੀ ਵਿੱਚ ਹੀ ਰਹਿੰਦੀ ਹੈ। ਉਹ ਮਰ ਜਾਏਗੀ, ਤੁਸੀਂ ਪਾਣੀ ਤੋਂ ਬਾਹਰ ਕੱਢ ਦਿਓ। ਆ ਬੜੀ ਸੋਹਣੀ ਭਗਤ ਕਬੀਰ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਮੀਨ ਪਕਰ ਫਾਕਿਓ ਅਰ ਕਾਟਿਓ। ਬੰਦਾ ਗਿਆ ਮੱਛੀ ਫੜ ਲਈ, ਉਹਦਾ ਫਾਕਾ ਕੀਤਾ, ਉਹਦੇ ਟੁਕੜੇ ਕਰ ਦਿੱਤੇ, ਉਹਦੀ ਸਬਜ਼ੀ ਬਣ ਗਈ, ਜਿਹੜੇ ਖਾਂਦੇ ਉਹਨਾਂ ਨੂੰ ਪਤਾ ਹੋਏਗਾ। ਤੇ ਉਹ ਖਾਣ ਵਾਲਾ ਉਹਨੂੰ ਪਿਆਸ ਲੱਗਦੀ ਆ, ਬਾਰ-ਬਾਰ ਮੰਗਦਾ ਪਾਣੀ। ਕਹਿੰਦੇ ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਫਿਰ ਵੀ ਉਹਨੂੰ ਪਾਣੀ ਨਹੀਂ ਭੁੱਲਦਾ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕੋ ਮੀਨ, ਗੁਣ ਗੋਬਿੰਦ ਗਾਇਓ ਨੀ। ਸਾਧੋ ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਗੁਣ ਗਾਵੋ ਮੇਰੇ ਭਾਈ। ਕਹਿੰਦੇ ਉਹਦੇ ਗੁਣਾਂ ਨੂੰ ਗਾਉਣਾ। ਹੁਣ ਗਾਉਣ ਲੱਗ ਗਏ ਕਈ ਲੋਕ ਕਹਿੰਦੇ ਆ, ਪਰ ਗਿਣਨ ਲੱਗ ਗਏ, ਗੁਣ ਗਾਉਣੇ ਆ ਗਿਣਨੇ ਨਹੀਂ, ਵੀ ਇੰਨੇ ਮੈਂ ਪਾਠ ਕਰ ਲਏ, ਇੰਨੇ ਕਰ ਲਏ, ਇੰਨੇ ਕਰਨੇ ਚਾਹੀਦੇ ਆ। ਸਤਿਗੁਰੂ ਕਹਿੰਦੇ ਮਹਾਰਾਜ ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸ਼ਾਹ, ਤੇਰੇ ਅੰਦਰ ਜਿੰਨੇ ਤੱਕ ਸਵਾਸ ਚੱਲ ਰਿਹਾ ਉਹਨੂੰ ਜਪਣਾ ਕਰ। ਔਰ ਨਾਲ ਤਰੀਕਾ ਵੀ ਗੁਰੂ ਮਹਾਰਾਜ ਦੱਸ ਰਹੇ, ਤਰੀਕਾ ਵੀ ਦੱਸ ਰਹੇ। ਅੱਜ ਦੇ ਸ਼ਬਦ ਦੀ ਰਹਾਉ ਦੀ ਪੰਕਤੀ ਆ, ਗੋਬਿੰਦ ਗੁਣ ਗਾਵੋ ਮੇਰੇ ਭਾਈ, ਮੇਰੇ ਭਰਾਵੋ, ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕਰੋ। ਮਿਲ ਸਾਧੂ ਹਰ ਨਾਮ ਧਿਆਈ। ਸਾਧੂ ਮਤਲਬ ਗੁਰੂ ਕੀ ਸੰਗਤ। ਜਪ ਆਪਾਂ ਘਰ ਵੀ ਸਕਦੇ ਹਾਂ, ਜਿੱਥੇ ਮਰਜ਼ੀ ਜਪੋ, ਊਠਤ ਬੈਠਤ ਸੋਭਤ ਨਾ। ਪਰ ਜਦੋਂ ਸੰਗਤ ਵਿੱਚ ਜਪਦੇ ਹਾਂ, ਜਦੋਂ ਸੰਗਤ ਮਿਲਦੀ ਆ ਤੇ ਉਹਦਾ ਰੰਗ ਹੋਰ ਚੜ੍ਹਦਾ ਹੈ। ਆ ਰੋਜ਼ ਤੁਸੀਂ ਪੜ੍ਹਦੇ ਹੋ ਨਾ ਭਾਗਾਂ ਵਾਲਿਓ, ਸੰਗਤ ਨੂੰ ਕਿੰਨੀ ਮਹਾਨਤਾ ਗੁਰੂ ਮਹਾਰਾਜ ਦਿੰਦੇ ਆ। ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਕਹਿੰਦੇ ਸੰਗਤ ਵਿੱਚ ਆ ਕੇ ਮੈਨੂੰ ਇੱਕ ਇੰਨਾ ਕੁਛ ਪ੍ਰਾਪਤ ਹੋ ਗਿਆ। ਪਤਾ ਨਹੀਂ ਕਿਹੜੀ ਰੂਹ ਹੋਵੇਗੀ ਜਿਹਦਾ ਸੰਗ ਕਰਕੇ ਸਾਰਿਆਂ ਦਾ ਉਧਾਰ ਹੋ ਜਾਏ। ਅਰਦਾਸ ਕਰਦੇ ਆ, ਗੁਰੂ ਮਹਾਰਾਜ ਪੂਰੀ ਕਰਦੇ ਆ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ। ਰੋਜ਼ ਪੜ੍ਹਦੇ ਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧੂ ਹਰ ਨਾਮ ਧਿਆਈ ਰਹਾਉ। ਹਿਰਦੈ ਚਰਨ ਕਮਲ ਪ੍ਰਭ ਧਾਰੇ। ਜਿਸ ਵੇਲੇ ਜੋ ਸਤਿਗੁਰ ਨੇ ਮਾਤਰਾ ਲਗਾਈਆਂ ਉਹਦਾ ਅਰਥ ਬਣਦਾ। ਜੇ ਇਹਨੂੰ ਹਿਰਦੇ ਪੜਾਂਗੇ, ਹਿਰਦੇ ਅਲੱਗ ਇੱਕ ਮਾਤਰਾ ਹੋਏਗੀ। ਜਦੋਂ ਪੜਾਂਗੇ ਹਿਰਦੈ, ਦੱਦੇ ਨੂੰ ਦੋ ਲਾਵਾਂ, ਦੇ ਔਰ ਦੈ, ਹਿਰਦੈ, ਹਿਰਦੇ ਦੇ ਵਿੱਚ, ਹਿਰਦੈ ਚਰਨ ਕਮਲ ਪ੍ਰਭ ਧਾਰੇ। ਹੁਣ ਚਰਨ ਉਹਦੇ ਪ੍ਰਭੂ ਦੇ ਪਿਆਰ, ਉਹਦਾ ਚਰਨ, ਉਹਦਾ ਨਾਮ। ਪਰ ਕਈ ਚੀਜ਼ਾਂ ਨੂੰ ਨਾ ਆਪਾਂ ਉਦਾਹਰਨ ਦੇ ਕੇ ਆਪਾਂ ਗੱਲ ਕਰਦੇ, ਹੁੰਦੀ ਨਹੀਂ ਉਹ ਚੀਜ਼। ਜਿੱਦਾਂ ਆਪਾਂ ਕਹਿੰਦੇ ਨਾ ਵੀ ਆਹ ਚੀਜ਼ ਬੜੀ ਸ਼ਹਿਦ ਵਰਗੀ ਹੈ, ਆਹ ਕੱਪੜੇ ਚਿੱਟੇ ਪਾਏ ਆ, ਕਹਿੰਦੇ ਦੁੱਧ ਵਰਗੇ ਚਿੱਟੇ ਕੱਪੜੇ ਆ। ਦੁੱਧ ਦੇ ਥੋੜ੍ਹੇ ਕੱਪੜੇ ਹੁੰਦੇ ਆ, ਤੇ ਨਾ ਸ਼ਹਿਦ ਵਰਗੀਆਂ ਚੀਜ਼ਾਂ ਹੁੰਦੀਆਂ ਸਾਰੀਆਂ। ਪਰ ਇੱਕ ਉਦਾਹਰਨ ਦਿੱਤੀ ਹੈ, ਉਹਦੇ ਚਰਨ ਜਿਹੜੇ ਆ ਨਾ ਉਹ ਕਮਲ ਵਰਗੇ ਆ, ਤੇ ਕਮਲ ਦਾ ਫੁੱਲ ਜਿਹੜਾ ਉਹ ਚਿੱਕੜ ਦੇ ਵਿੱਚ ਖਿਲ ਜਾਂਦਾ ਤੇ ਆਪਣੀਆਂ ਪੰਖੜੀਆਂ ਨੂੰ ਗੰਦਗੀ ਦੇ ਵਿੱਚ ਲਿਬੜ ਨਹੀਂ ਦਿੱਤਾ, ਉਹਨੂੰ ਬੜੀ ਮਹਾਨਤਾ ਦਿੱਤੀ ਗਈ। ਉਹਦੇ ਨਾਲ ਉਦਾਹਰਨ ਦੇ ਕੇ ਗੁਰੂ ਮਹਾਰਾਜ ਕਹਿ ਰਹੇ ਆ ਕਿ ਇਹਨੇ ਹਿਰਦੈ ਚਰਨ ਕਮਲ ਪ੍ਰਭ ਧਾਰੇ, ਪੂਰੇ ਸਤਿਗੁਰ ਮਿਲ ਨਿਸਤਾਰੇ। ਪੂਰੇ ਸਤਿਗੁਰੂ ਨੂੰ ਮਿਲਾਂਗੇ, ਮਿਲ ਕੇ ਸਾਡਾ ਪਾਰ ਉਤਾਰਾ ਹੋਏਗਾ। ਕਦੋਂ? ਜਦੋਂ ਅਸੀਂ ਸਤਿਗੁਰੂ ਜੀ ਦੀ ਬਖਸ਼ੀ ਹੋਈ ਇਹ ਜਿਹੜੀ ਰਹਿਤ ਹੈ, ਜਿਹੜੀ ਮਰਿਆਦਾ ਜੋ ਸਤਿਗੁਰ ਨੇ ਬਾਣੀ ਬਖਸ਼ਿਸ਼ ਕੀਤੀ, ਉਹਦੇ ਗੁਣਾਂ ਨੂੰ ਜੀਵਨ ਵਿੱਚ ਸੁਣਾਂਗੇ। ਪੂਰੇ ਸਤਿਗੁਰ ਮਿਲ ਨਿਸਤਾਰੇ। ਕਰਨਾ ਕੀ ਆ? ਗੋਬਿੰਦ ਗੁਣ ਗਾਵੋ ਮੇਰੇ ਭਾਈ।
ਮਿਲ ਸਾਧੂ ਹਰ ਨਾਮ ਧਿਆਈ। ਰਹਾਉ। ਦੁਰਲਭ ਦੇਹ ਹੋਈ ਪਰਵਾਨ। ਲੱਭ ਜਿਹੜੀ ਨਹੀਂ ਲੱਭਦੀ ਨਾ, ਇਹ ਬੜੀ ਕਠਿਨਾਈ ਨਾਲ ਲੱਭਦੀ। ਇਹਨੂੰ ਕਹਿੰਦੇ ਦੁਰਲਭ। ਦੋ ਸ਼ਬਦ ਆਏ, ਇੱਕ ਦੁਰਲਭ ਰਾਰਾ ਪੈਰ ਦੇ ਵਿੱਚ ਆਉਂਦਾ, ਤੇ ਕਹਿੰਦੇ ਦੱਦਾ, ਦੱਦੇ ਨੂੰ ਔਂਕੜ, ਲੱਲਾ ਭੱਬਾ, ਦੁਰਲਭ ਦੇਹ ਹੋਈ ਪਰਵਾਨ। ਇਹ ਜਿਹੜੀ ਕਠਿਨਾਈ ਨਾਲ ਚੀਜ਼ ਪ੍ਰਾਪਤ ਹੋਈ ਹੈ ਨਾ, ਇਹ ਪ੍ਰਵਾਨ ਹੋ ਜਾਏਗੀ। ਕਦੋਂ ਹੋਏਗੀ? ਸਤਿਗੁਰ ਤੇ ਪਾਇਆ ਨਾਮ ਨਿਸ਼ਾਨ। ਇਹ ਜਿਹੜਾ ਬੜਾ ਮੁਸ਼ਕਲ ਦੇ ਨਾਲ ਪ੍ਰਾਪਤ ਹੋਈ ਆ, ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਲੰਭ ਜੇ ਸਤਿਗੁਰ ਪਾਇਆ। ਇਹ ਬੜੀ ਮੁਸ਼ਕਲ ਨਾਲ ਮਿਲਦਾ ਹੈ ਇਹ ਮਨੁੱਖਾ ਜੀ। ਨਾਲ ਸਤਿਗੁਰ ਨੇ ਆਖਿਆ, ਨਿਤਨੇਮ ਦੀਆਂ ਬਾਣੀਆਂ ਵਿੱਚ ਆਪਾਂ ਪੜ੍ਹਦੇ ਹਾਂ, ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਦੁਲੱਭ ਦੇਹ ਹੋਈ ਪਰਵਾਨ, ਸਤਿਗੁਰ ਤੇ ਪਾਇਆ ਨਾਮ ਨਿਸ਼ਾਨ। ਨਿਸ਼ਾਨ ਕਹਿੰਦੇ ਆ ਰਾਹਦਾਰੀ। ਜਿੱਦਾਂ ਕਿਤੇ ਕਿਸੇ ਨੂੰ ਕੋਈ ਜਾਣ ਨਹੀਂ ਦਿੰਦਾ ਨਾ, ਜੇ ਉਹਦੇ ਕੋਲ ਰਾਹਦਾਰੀ ਹੁੰਦੀ ਆ। ਜਿੱਦਾਂ ਹੁਣ ਆਪਾਂ ਬਾਹਰ ਜਾਂਦੇ ਆ, ਪਾਸਪੋਰਟ ਤਾਂ ਹੁੰਦਾ ਸਾਰਿਆਂ ਕੋਲ, ਪਰ ਵੀਜ਼ਾ ਲੱਗਦਾ, ਉਹਨੂੰ ਰਾਹਦਾਰੀ ਮਿਲਦੀ ਹੈ, ਸਪਾਂਸਰ ਆਉਂਦੀ ਹੈ। ਮਹਾਰਾਜ ਕਹਿੰਦੇ ਜਿਹਨੂੰ ਰਾਹਦਾਰੀ ਮਿਲ ਜਾਂਦੀ ਹੈ, ਜਿਹਨੂੰ ਪਾਸ ਮਿਲ ਜਾਂਦਾ, ਉਹਨੂੰ ਕਿਤੇ ਜਾਣ ਨੂੰ ਕੋਈ ਰੋਕਦਾ ਨਹੀਂ। ਇਹ ਨਿਸ਼ਾਨ ਹੈ, ਇਹ ਰਾਹਦਾਰੀ ਹੈ। ਵਿਦਵਾਨ ਦੱਸਦੇ ਆ ਕਿ ਪੁਰਾਣੇ ਜਿੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹੁੰਦੇ ਸਨ, ਉਹਦੇ ਤਤਕਰੇ ਦੇ ਵਿੱਚ ਜਪ ਬਾਣੀ ਦੇ ਨਾਲ ਲਿਖਿਆ ਹੁੰਦਾ ਸੀ ਜਪ ਨਿਸ਼ਾਨ। ਭਾਈ ਨਰੈਣ ਸਿੰਘ ਜੀ ਨੇ ਜਪਜੀ ਸਾਹਿਬ ਦਾ ਸਟੀਕ ਕੀਤਾ, ਉਹਨਾਂ ਨੇ ਇਹਦਾ ਨਾਮ ਹੀ ਜਪ ਨਿਸ਼ਾਨ ਲਿਖਿਆ। ਤੇ ਉਹ ਪੁਰਾਤਨ ਸਰੂਪਾਂ ਦੇ ਵਿੱਚ ਲਿਖਿਆ ਹੁੰਦਾ ਸੀ ਜਪ ਨਿਸ਼ਾਨ, ਮਤਲਬ ਜਪ ਜਿਹੜਾ ਨਾ ਉਹ ਰਾਹਦਾਰੀ ਹੈ। ਜਿੱਦਾਂ ਹੁਣ ਗੁਰੂ ਜਪਜੀ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਨੇ ਕਿੰਨੀਆਂ ਉਦਾਹਰਨਾਂ ਦਿੱਤੀਆਂ, ਔਰ ਬਾਣੀ ਜਿਹੜੀ ਹੈ ਕਿਸੇ ਇੱਕ ਵਾਸਤੇ ਨਹੀਂ ਹੈ, ਇਹ ਸਾਰਿਆਂ ਵਾਸਤੇ ਸਾਂਝਾ ਉਪਦੇਸ਼ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਉਹ ਸਾਰਿਆਂ ਦੇ ਵਾਸਤੇ ਸਾਂਝਾ ਹੈ। ਹਾਂ, ਕੋਈ ਵੀ ਜਪਦਾ ਤੇ ਉਹਦਾ ਪਾਰ ਉਤਾਰ ਹੋ ਜਾਂਦਾ। ਜਦੋਂ ਉਹ ਸਤਿਗੁਰੂ ਦੀ ਗੱਲ ਨੂੰ ਪ੍ਰਵਾਨ ਕਰ ਲੈਂਦਾ, ਗੁਰੂ ਦੀ ਗੱਲ ਗੱਲ ਜੀਵਨ ਦੇ ਵਿੱਚ ਮੰਨ ਲੈਂਦਾ, ਜਦੋਂ ਆਪਾਂ ਪੜ੍ਹਦੇ ਹਾਂ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਉਹਦੀ ਅਵਸਥਾ ਨੂੰ ਬਿਆਨ ਨਹੀਂ ਕਰ ਸਕਦੇ। ਦੁਰਲਭ ਦੇਹ ਹੋਈ ਪਰਵਾਨ, ਸਤਿਗੁਰ ਤੇ ਪਾਇਆ ਨਾਮ ਨਿਸ਼ਾਨ। ਗੁਰੂ ਤੋਂ ਰਾਹਦਾਰੀ ਲੈ ਲਈ, ਗੁਰੂ ਤੋਂ ਪਾਸ ਲੈ ਲਿਆ। ਹਰ ਸਿਮਰਤ ਪੂਰਨ ਪਦ ਪਾਇਆ।
ਸਤਿਗੁਰੂ ਦਾ ਸਿਮਰਨ ਕਰਕੇ, ਸਤਿਗੁਰੂ ਦੀ ਭਗਤੀ ਕਰਕੇ ਪੂਰਨ ਪਦ, ਉਹ ਆਤਮਿਕ ਦਰਜਾ ਜਿਹੜਾ ਸੀ ਪੂਰਨ ਤੌਰ ਤੇ ਉਹ ਪ੍ਰਾਪਤ ਕਰ ਲਿਆ। ਸਾਧ ਸੰਗ ਭੈ ਭਰਮ ਮਿਟਾਇਆ। ਸਭ ਤੋਂ ਵੱਡੀ ਗੱਲ ਹੈ ਜਦੋਂ ਅਸੀਂ ਗੁਰੂ ਦਾ ਸੰਗ ਕਰਦੇ ਹਾਂ, ਸਾਡਾ ਭਰਮ ਖਤਮ ਹੋ ਜਾਂਦਾ। ਤੇ ਜਦੋਂ ਭਰਮ ਖਤਮ ਹੋ ਗਿਆ, ਸਾਡਾ ਭੈ ਵੀ ਖਤਮ ਹੋ ਗਿਆ, ਡਰ ਵੀ ਖਤਮ ਹੋ ਜਾਏਗਾ। ਡਰ ਹੁੰਦਾ ਨਾ ਵੀ ਆਹ ਨਾ ਹੋ ਜਾਏ, ਇੱਦਾਂ ਹੋ ਜਾਏਗਾ, ਉਹ ਤੈਨੂੰ ਲੋਕਾਂ ਨੂੰ ਡਰਾ ਦਿੰਦੇ ਲੋਕਾਂ ਨੂੰ, ਭਾਈ ਜੇ ਤੂੰ ਇਹ ਕੰਮ ਨਾ ਕੀਤਾ ਤੇ ਤੇਰੇ ਨਾਲ ਆਹ ਹੋ ਜਾਣਾ। ਹਲੇ ਜਿਹੜਾ ਹੋਇਆ ਹੀ ਨਹੀਂ ਹੈ ਉਹਨੂੰ ਅਸੀਂ ਮੰਨੀ ਬੈਠੇ। ਕਹਿੰਦੇ ਹੋਣਾ ਹੈ ਸੋ ਹੀ ਹੈ, ਮਨੇ ਨਾ ਕੀਚੇ ਆਸ। ਉਹ ਆਸ ਰੱਖਣ ਦੀ ਲੋੜ ਨਹੀਂ ਹੈ, ਜੋ ਹੋਣਾ ਉਹ ਰੱਬ ਦੇ ਪਰਮੇਸ਼ਰ ਅਕਾਲ ਪੁਰਖ ਨੇ ਕਰਨਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਚਿੰਤਾ ਕਿਸ ਚੀਜ਼ ਦੀ ਕਰਦੇ ਆ ਜੋ ਹੋਇਆ ਹੀ ਨਹੀਂ ਹੈ? ਉਹ ਜਿਹੜਾ ਹੋਇਆ ਹੀ ਨਹੀਂ ਹੈ ਉਹਦੀ ਕਾਹਦੀ ਚਿੰਤਾ ਕਰਨੀ? ਜੋ ਅਸੀਂ ਵਰਤਮਾਨ ਦੇ ਵਿੱਚ ਆ ਉਹਨੂੰ ਅਸੀਂ ਜੀਵਨ ਦੇ ਵਿੱਚ ਕਮਾਉਣਾ ਕਰੀਏ ਵੀ ਅਸੀਂ ਵਰਤਮਾਨ ਵਿੱਚ ਕੀ ਕਰਨਾ, ਉੱਦਾਂ ਦਾ ਕੰਮ ਹੋਵੇ ਹੀ ਨਾ। ਅਸੀਂ ਕੀ ਕਰਨਾ? ਹੁਣ ਇਹ ਸ਼ਬਦ ਗੁਰੂ ਮਹਾਰਾਜ ਨੇ ਹੁਕਮ ਰੂਪ ਦੇ ਵਿੱਚ ਬਖਸ਼ਿਆ, ਕਹਿੰਦੇ ਤੂੰ ਉਹਦਾ ਚਿੱਤ, ਆਪਣਾ ਚਿੱਤ ਜਿਹੜਾ ਸਤਿਗੁਰ ਨਾਲ ਜੋੜ ਲੈ, ਤੇ ਜਿਹੜਾ ਹੋਣ ਵਾਲਾ ਕੰਮ ਹੋਣਾ ਹੀ ਨਹੀਂ ਹੈ। ਕਿੰਨੀ ਸੋਹਣੀ ਉਦਾਹਰਨ ਦੇ ਦੇ ਬਾਣੀ ਵਿੱਚ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਚਿੱਤ ਪ੍ਰਭੂ ਨਾਲ ਲੱਗ ਗਿਆ, ਤੇ ਉਹ ਪ੍ਰਭੂ ਜਿਹੜਾ ਆਦ ਅੰਤ, ਆਦ ਰੱਬ ਦਾ ਆਦ ਨਹੀਂ, ਰੱਬ ਦਾ ਆਦ ਕੋਈ ਵੀ ਨਹੀਂ ਪਾ ਸਕਿਆ। ਆਦ ਸਾਡਾ ਜੀਵਨ ਦਾ ਜਿਹੜਾ ਪਹਿਲਾ ਸਵਾਸ ਅਸੀਂ ਲਿਆ, ਆਦ ਅੰਤ ਆਖਰੀ ਸਵਾਸ ਤੱਕ। ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਜਦੋਂ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਫਿਰ ਕਹਿੰਦੇ ਔਖੀ ਘੜੀ ਨਾ ਦੇਖਣ ਦੇਹੀ। ਆਮ ਕਰਕੇ ਅਸੀਂ ਇਹਨੂੰ ਪੜ੍ਹਨੇ ਦੇਈ, ਦੇਈ ਮਤਲਬ ਆਰਡਰ ਕਰ ਦਿੱਤਾ। ਔਖੀ ਘੜੀ ਨਾ ਦੇਖਣ ਦੇਹੀ, ਦੇਹੀ ਮਤਲਬ ਔਖਾ ਸਮਾਂ ਨਹੀਂ ਦੇਖਣ ਦਿੰਦਾ। ਕੀ ਕਰਦਾ? ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਹਰ ਸਿਮਰਤ ਪੂਰਨ ਪਦ ਪਾਇਆ, ਸਾਧ ਸੰਗ ਭੈ ਭਰਮ ਮਿਟਾਇਆ। ਗੁਰੂ ਕਾ ਸੰਗ ਕਰਕੇ ਭਰਮ ਖਤਮ ਹੋ ਗਿਆ, ਤੇ ਜਦੋਂ ਸਾਡੇ ਭਰਮ ਖਤਮ ਹੋ ਗਏ, ਸਾਡੇ ਅੰਦਰੋਂ ਡਰ ਖਤਮ ਹੋ ਗਿਆ। ਚੌਥੇ ਪਦ ਵਿੱਚ ਗੁਰੂ ਮਹਾਰਾਜ ਕਹਿੰਦੇ, ਜਤ ਕਤ ਦੇਖੋ ਤਤ ਰਿਹਾ ਸਮਾਏ। ਜਿੱਥੇ ਕਿੱਥੇ ਮੈਂ ਦੇਖਦਾ ਨਾ ਪਰਮਾਤਮਾ ਹੀ ਪਰਮਾਤਮਾ, ਉਸ ਤੋਂ ਬਗੈਰ ਕੁਛ ਵੀ ਨਹੀਂ ਹੈ। ਬਲਿਹਾਰੀ ਕੁਦਰਤ ਵਸਿਆ, ਕੁਦਰਤ ਦਿਸੈ, ਕੁਦਰਤ ਸੁਣੀਏ, ਕੁਦਰਤ ਭਉ ਸੁਖਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਕਿੱਥੇ ਨਹੀਂ ਹੈ ਪਰਮਾਤਮਾ? ਅਕਾਲ ਪੁਰਖ ਸਭ ਜਗ੍ਹਾ ਮੌਜੂਦ ਹੈ, ਹਰੇਕ ਜਗ੍ਹਾ ਮੌਜੂਦ ਹੈ, ਉਹ ਕਿਤੇ ਦੂਰ ਨਹੀਂ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਸਾਡੇ ਨੇੜੇ ਹੈ। ਰਵਿਦਾਸ ਜੀ ਕਹਿੰਦੇ, ਕਹੇ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋਈ। ਉਹ ਸਾਡੇ ਹੱਥ ਨਾਲੋਂ ਵੀ, ਸਰੀਰ ਵਿੱਚ ਕੋਈ ਹਰਕਤ ਹੁੰਦੀ ਹੱਥ ਪਹਿਲਾਂ ਪਹੁੰਚ ਜਾਂਦਾ, ਉਹ ਸਾਡੇ ਹੱਥ ਨਾਲੋਂ ਵੀ ਨੇੜੇ ਹੈ, ਦੂਰ ਨਹੀਂ ਹੈ। ਉਹ ਕਿਤੇ ਕੋਈ ਅਲੱਗ ਜਗ੍ਹਾ ਨਹੀਂ ਰਹਿੰਦਾ, ਸਭ ਜਗ੍ਹਾ ਪਰਮਾਤਮਾ। ਗੁਰੂ ਨਾਨਕ ਸਾਹਿਬ ਗਏ ਨਾ, ਸਾਰੇ ਆਪਾਂ ਸਾਖੀ ਪੜ੍ਹਦੇ ਸੁਣਦੇ ਹਾਂ। ਗੁਰੂ ਮਹਾਰਾਜ ਜੀ ਮੱਕੇ ਦੀ ਮਹਿਰਾਬ ਵੱਲ ਪੈਰ ਪਸਾਰ ਕੇ ਪੈ ਗਏ। ਉਹ ਸਵੇਰੇ ਆਇਆ ਜਿਹੜਾ ਸਫਾਈ ਕਰਦਾ ਸੀ, ਉਹਦਾ ਨਾਮ ਵੀ ਲਿਖਿਆ ਭਾਈ ਸਾਹਿਬ ਜੀ ਨੇ, ਗੁਰਦਾਸ ਸਾਹਿਬ ਜੀ ਨੇ। ਕਹਿੰਦੇ ਉਹ ਜੀਵਨ ਸੀ ਤੇ ਉਹਦਾ ਨਾਮ, ਤੇ ਉਹਨੇ ਆ ਕੇ ਨਾ ਲੱਤ ਮਾਰੀ ਸੀ ਬਾਬਾ ਨਾਨਕ ਦੇ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ, ਟੰਗੋ ਪਕੜ ਘਸੀਟਿਆ। ਗੁਰੂ ਮਹਾਰਾਜ ਕਹਿਣ ਲੱਗੇ ਵੀ ਜਿੱਧਰ ਰੱਬ ਨਹੀਂ ਹੈ ਨਾ, ਉੱਧਰ ਮੇਰੇ ਪੈਰ ਕਰ ਦੇ। ਤੇ ਸਮਝ ਆ ਗਈ ਵੀ ਰੱਬ ਅਕਾਲ ਪੁਰਖ ਸਾਰੀ ਜਗ੍ਹਾ ਬਸ। ਆ ਭਗਤ ਨਾਮਦੇਵ ਜੀ ਕਹਿੰਦੇ ਈਬੇ ਬੀਠਲ ਉਬੇ ਬੀਠਲ, ਬਿਠਲ ਬਿਨ ਸੰਸਾਰ ਨਹੀਂ। ਰੱਬ ਤੋਂ ਬਗੈਰ ਹੈ ਕੀ, ਕਿੱਥੇ ਨਹੀਂ ਹੈ। ਜਿੰਨਾ ਸਾਡੇ ਸਾਹਮਣੇ ਆ ਓਨਾ ਸਾਡੇ ਪਿੱਛੇ ਆ, ਸਭ ਜਗ੍ਹਾ ਮੌਜੂਦ ਹੈ। ਜਤ ਕਤ ਦੇਖੋ ਤਤ ਰਿਹਾ ਸਮਾਏ। ਉਹ ਕਿੱਥੇ ਪਰਮਾਤਮਾ ਨਹੀਂ? ਹਾਂ, ਜੇ ਨਹੀਂ ਹੈ ਤੇ ਸਾਡੀ ਸੋਚ ਵਿੱਚ ਨਹੀਂ, ਸਾਡੇ ਦਿਲ ਦਿਮਾਗ ਵਿੱਚੋਂ ਨਹੀਂ ਹੈ। ਰੱਬ ਨੂੰ ਰੱਬ ਸਾਰਿਆਂ ਨੂੰ ਯਾਦ ਰੱਖਦਾ। ਆ ਆਸਾ ਕੀ ਵਾਰ ਦੀ ਪੌੜੀ ਪੜ੍ਹਦੇ, ਚਿੱਤੈ ਅੰਦਰ ਸਭ ਕੋ, ਉਹਦੇ ਚਿੱਤ ਵਿੱਚ ਸਾਰੇ ਆ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਕਿੱਡੀ ਵੱਡੀ ਸ੍ਰਿਸ਼ਟੀ ਆ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏ। ਪਰ ਦੋ ਗੱਲਾਂ ਹੈ ਸਾਧ ਸੰਗਤ ਜੀ, ਜੇ ਉਹਦੀ ਨਜ਼ਰ ਹੋ ਜਾਏ ਨਾ ਤੇ ਜੀਵਨ ਜਿਹੜਾ ਹੈ ਉਹ ਨਿਹਾਲ ਹੋ ਜਾਂਦਾ, ਜੀਵਨ ਪ੍ਰਸੰਨ ਹੋ ਜਾਂਦਾ, ਜੀਵਨ ਸਫਲ ਹੋ ਜਾਂਦਾ। ਪੜ੍ਹਦੇ ਹਾਂ ਨਾ ਆਪਾਂ, ਨਾਨਕ ਨਦਰੀ ਨਦਰ ਨਿਹਾਲ। ਜਦੋਂ ਉਹਦੀ ਨਜ਼ਰ ਹੁੰਦੀ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹ ਆ ਕੇ ਥੋੜ੍ਹੇ ਸਾਨੂੰ ਕੋਈ ਪੈਕੇਜ ਦਿੰਦਾ, ਸਾਨੂੰ ਆ ਕੇ ਕੋਈ ਦੱਸਦਾ ਹੈ, ਉਹ ਰਹਿਮਤ ਕਰਦਾ। ਪਰ ਨਾਲ ਇਹ ਵੀ ਹੈ, ਉਹ ਆ ਕੇ ਕਿਸੇ ਦੇ ਉੱਪਰ ਸੋਟਾ ਨਹੀਂ ਮਾਰਦਾ, ਪਰ ਇੱਕੋ ਗੱਲ ਕਰਦਾ, ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹਾ ਕਰਾਏ। ਉਹਦੀ ਨਦਰ ਤੇ ਉਹਦੀ ਨਜ਼ਰ ਦੇ ਨਾਲ ਜੀਵਨ ਬਦਲ ਜਾਂਦਾ ਹੈ, ਉਹਦੇ ਜੀਵਨ ਨਾਲ ਸਭ ਕੁਝ ਖਤਮ ਹੋ ਜਾਂਦਾ ਜੇ ਉਹਦੀ ਨਜ਼ਰ ਨਹੀਂ ਹੈ। ਮਹਾਰਾਜ ਕਹਿੰਦੇ ਇਸ ਕਰਕੇ ਉਹ ਪਰਮਾਤਮਾ ਕਿੱਥੇ ਨਹੀਂ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਕੋਈ ਫਿਰ ਉਹਨੂੰ ਮੰਗਿਆ ਵੀ ਕੁਛ ਨਹੀਂ ਦਿੰਦਾ। ਸਤਿਗੁਰੂ ਕਹਿੰਦੇ ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਉਹ ਤੋਂ ਬਗੈਰ ਕੁਛ ਵੀ ਨਹੀਂ ਹੈ। ਜਤ ਕਤ ਦੇਖੋ ਤਤ ਰਿਹਾ ਸਮਾਏ, ਨਾਨਕ ਦਾਸ ਹਰ ਕੀ ਸਰਣ ਆਏ। ਕਹਿੰਦੇ ਹਰੀ ਦੀ ਸ਼ਰਨ ਵਿੱਚ ਤੇਰਾ ਦਾਸ ਹੈ ਤੇ ਕਿਰਪਾ ਕਰ, ਬਖਸ਼ਿਸ਼ ਕਰ ਸਤਿਗੁਰੂ ਮਹਾਰਾਜ, ਸਾਨੂੰ ਸਬਕ ਦੇ। ਅੱਜ ਗੁਰੂ ਮਹਾਰਾਜ ਨੇ ਸਾਨੂੰ ਸਬਕ ਦਿੱਤਾ ਹੈ। ਕਹਿੰਦੇ ਗੋਬਿੰਦ ਗੁਣ ਗਾਵੋ ਮੇਰੇ ਭਾਈ, ਹੇ ਪਰਮ ਮੇਰੇ ਪਿਆ ਭਰਾਵੋ, ਗੁਣ ਗਾਓ ਕਿਹਦੇ? ਪਰਮੇਸ਼ਰ ਦੇ, ਵਾਹਿਗੁਰੂ ਦੇ ਗਾਓ। ਗੋਬਿੰਦ ਗੁਣ ਗਾਵੋ ਮੇਰੇ ਭਾਈ। ਕਿੱਦਾਂ ਗਾਉਣੇ ਆ? ਮਿਲ ਸਾਧੂ ਹਰ ਨਾਮ ਧਿਆਏ। ਸੰਗਤ ਕਰਕੇ, ਸੰਗਤ ਵਿੱਚ ਰੰਗ ਚੜ੍ਹਦਾ ਹੈ। ਇਹ ਮਨਾ ਨਹੀਂ ਹੈ ਗੁਰੂ ਮਹਾਰਾਜ ਘਰ ਜਪ ਲਓ, ਜਿੱਥੇ ਮਰਜ਼ੀ ਜਪ ਲਓ, ਉਠਤ ਬੈਠਤ ਸੋਭਤ ਨਾ, ਪਰ ਸੰਗਤ ਵਿੱਚ ਜਪਿਆਂ ਜਲਦੀ ਰੰਗ ਚੜ੍ਹਦਾ। ਗੁਰੂ ਮਹਾਰਾਜ ਦੀ ਕਿਰਪਾ ਬਣਦੀ ਹੈ। ਭਾਗਾਂ ਵਾਲੇ ਸਾਧ ਸੰਗਤ ਜੀ, ਜੋ ਸਤਿਗੁਰੂ ਦੀ ਕਿਰਪਾ ਨਾਲ ਸਤਿਗੁਰੂ ਦੇ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਬਾਣੀ ਦੇ ਨਾਲ ਪਿਆਰ ਕਰਦੇ ਹੋ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਸਾਰਿਆਂ ਤੇ ਰਹਿਮਤ ਕਰਨ। ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਉਹਦੇ ਮੁਤਾਬਕ ਅਸੀਂ ਆਪਣਾ ਜੀਵਨ ਬਣਾਉਣ ਦਾ ਯਤਨ ਕਰੀਏ। ਇਹੀ ਅਰਦਾਸ ਸਤਿਗੁਰੂ ਦੇ ਚਰਨਾਂ ਵਿੱਚ ਹੈ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।